ਸਤਿ ਸ੍ਰੀ ਅਕਾਲ ਬੇਲੀਓ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ ਤੇ ਸਵਾਗਤ ਆ ਸਾਰੇ ਭਰਾਵਾਂ ਦਾ ਜਿੰਨੇ ਵੀ ਆਪਣੇ ਨਾਲ YouTube channel ਦੇ ਜ਼ਰੀਏ ਜੁੜੇ ਹੋਏ ਆ। ਤੇ ਸਵਾਗਤ ਆ ਬੇਲੀਓ ਅੱਜ ਦੇ ਨਵੇਂ ਬਲੌਗ ਦੇ ਵਿੱਚ। ਤੇ ਕੱਲ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਇੱਕ ਘੋੜੀ ਦਿਖਾਈ ਸੀ ਸੰਜਾਫ, ਤੇ ਹੋਰ ਵੀ ਬਹੁਤ ਸਾਰੇ ਜਾਨਵਰ ਆ ਜਿਹੜੇ ਉਹ ਆਪਣੇ ਫਾਰਮ ਤੇ ਪਹੁੰਚ ਚੁੱਕੇ ਆ, ਤੇ ਇੱਕ ਇੱਕ ਕਰਕੇ ਤੁਹਾਨੂੰ ਦਿਖਾਵਾਂਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਿਹੜੀ ਘੋੜੀ ਲੈ ਕੇ ਆਏ, ਤੁਸੀਂ ਦੇਖ ਸਕਦੇ ਆ, ਬਹੁਤ ਹੀ ਸ਼ਾਨਦਾਰ ਤੇ ਬਹੁਤ ਸੋਹਣੀ ਘੋੜੀ ਹੈ ਮਾਰਵਾੜੀ, ਤੇ ਨਾਲ ਬੱਚੀ ਹੈ ਪਿੱਛੇ ਘੋੜੀ ਦੇ। ਤੇ ਬੱਚੀ ਵੀ ਤੁਸੀਂ ਦੇਖ ਸਕਦੇ ਹੋ, ਬੱਚੀ ਵੀ ਬਹੁਤ ਸੋਹਣੀ ਤੇ ਬਹੁਤ ਸ਼ਾਨਦਾਰ ਬੱਚੀ ਹੈ ਤੇ ਬਹੁਤ ਹੀ ਸੋਹਣੀ ਘੋੜੀ ਹੈ। ਚਾਲ ਚੂਲ ਦੀ ਪਾਸ ਹੈ, ਸਵਾਰੀ ਦੀ ਪਾਸ ਹੈ ਬੇਲੀਓ। ਜੇ ਤੁਸੀਂ ਗਹਿਰਾਈ ਨਾਲ ਘੋੜੀ ਨੂੰ ਦੇਖਣਾ ਚਾਹੁੰਦੇ ਹੋ, ਤੁਸੀਂ ਆਪਣੇ ਫਾਰਮ ਦੇ ਉੱਪਰ ਆ ਕੇ ਵੀ ਜਿਹੜੀ ਆ ਉਹ ਘੋੜੀ ਦੇਖ ਸਕਦੇ ਆ। ਤੇ ਲੋਕੇਸ਼ਨ ਤੁਹਾਨੂੰ ਪਤਾ ਹੀ ਹੈ, ਬਰਾੜ ਸਟੱਡ ਫਾਰਮ ਮੱਲਾ ਫਰੀਦਕੋਟ ਦੇ ਵਿੱਚ ਬੇਲੀਓ ਇਹ ਪੈ ਜਾਂਦਾ ਜੀ। ਤੇ ਜੇ ਤੁਸੀਂ ਨੇੜੋਂ ਦੇਖਣਾ ਚਾਹੁੰਦੇ ਆ ਤਾਂ ਇੱਥੇ ਆ ਕੇ ਜਿਹੜਾ ਬਸ਼ੇਰੀ ਨੂੰ ਤੇ ਘੋੜੀ ਨੂੰ ਤੁਸੀਂ ਉਹ ਦੇਖ ਸਕਦੇ ਆ। ਤੇ ਬਾਕੀ ਜੇ ਕਿਸੇ ਵੀਰ ਨੇ ਖਰੀਦਣੀ ਹੋਵੇ YouTube 'ਤੇ ਹੀ, ਤੇ ਫਿਰ ਤੁਸੀਂ ਕੰਟੈਕਟ ਕਰ ਸਕਦੇ ਹੋ। ਆਪਾਂ ਥੱਲੇ ਕੰਟੈਕਟ ਨੰਬਰ ਛੱਡਾਂਗੇ ਡਾਕਟਰ ਅਵਤਾਰ ਦਾ, ਤੁਸੀਂ ਉਹਦੇ 'ਤੇ ਕਾਲ ਕਰਕੇ ਨੰਬਰ 'ਤੇ ਹੋਰ ਗਹਿਰਾਈ ਦੇ ਵਿੱਚ ਜਿਹੜੀ ਤੁਹਾਨੂੰ ਜਾਣਕਾਰੀ ਚਾਹੀਦੀ ਹੈ, ਉਹ ਜਾਣਕਾਰੀ ਘੋੜੀ ਬਾਰੇ ਤੇ ਬੱਚੀ ਬਾਰੇ ਲੈ ਸਕਦੇ ਹੋ। ਬਲੱਡ ਲਾਈਨ ਦੀ, ਏਜ ਦੀ, ਕੋਈ ਵੀ ਤੁਹਾਨੂੰ ਜਾਣਕਾਰੀ ਚਾਹੀਦੀ ਹੋਵੇ। ਤੇ ਬਹੁਤ ਸੋਹਣੀ ਘੋੜੀ ਹੈ। ਅੱਜ ਆਪਾਂ ਨਹਿਲਾ ਰਹੇ ਸੀ ਘੋੜੀ ਨੂੰ ਤੇ ਮੈਂ ਕਿਹਾ ਚਲੋ ਵੀਡੀਓ ਵੀ ਬਣਾ ਦਿੰਦੇ ਹਾਂ, ਤੁਹਾਨੂੰ ਵੀ ਦਿਖਾ ਦਿੰਦੇ ਹਾਂ ਘੋੜੀ। ਜਿਹੜੇ ਭਰਾ ਨਹੀਂ ਆ ਸਕਦੇ, ਉਹ ਇਹਦੇ 'ਤੇ ਚੈਨਲ ਦੇ ਉੱਪਰ ਆਪਣੇ ਦੇ ਉੱਪਰ ਦੇਖ ਸਕਦੇ ਆ। ਤੇ ਹੋਰ ਵੀ ਕਈ ਜਾਨਵਰਾਂ ਦੀਆਂ ਵੀਡੀਓ ਆਪਾਂ ਪਾਈਆਂ ਹੋਈਆਂ ਪਹਿਲਾਂ, ਕੱਲ੍ਹ ਆਪਾਂ ਸੰਜਾਬ ਘੋੜੀ ਦੀ ਪਾਈ ਹੈ, ਤੇ ਇੱਕ ਇੱਕ ਕਰਕੇ ਵੀਡੀਓ ਆਪਾਂ ਸਾਰੇ ਜਾਨਵਰਾਂ ਦੀਆਂ ਜਿਹੜੀਆਂ ਉਹ ਵੀਡੀਓ ਪਾਵਾਂਗੇ। ਤੇ ਅੱਜ ਦੀ ਵੀਡੀਓ ਤੁਸੀਂ ਇਹ ਦੇਖੋ, ਬਸ਼ੇਰੀ ਤੇ ਘੋੜੀ ਦੋਨੋਂ ਇਕੱਠੀਆਂ ਹੀ ਸੇਲ ਹੈ। ਤੇ ਜੇ ਕਿਸੇ ਨੇ ਅਲੱਗ-ਅਲੱਗ ਵੀ ਲੈਣੀ ਹੋਵੇ, ਇਕੱਲੀ ਬੱਚੀ ਲੈਣੀ ਹੋਵੇ ਜਾਂ ਇਕੱਲੀ ਘੋੜੀ ਲੈਣੀ ਹੋਵੇ, ਉਹ ਵੀ ਕੰਟੈਕਟ ਕਰ ਸਕਦਾ ਜੀ। ਤੇ ਬਾਕੀ ਤੁਹਾਨੂੰ ਪਤਾ ਹੀ ਹੈ, ਜਿਹੜੇ ਵੀ ਜਾਨਵਰ ਆਪਣੇ ਫਾਰਮ 'ਤੇ ਹੁੰਦੇ ਆ, ਬਾਲ ਭੌਰੀਆਂ ਦੀ ਆਪਣੀ ਗਾਰੰਟੀ ਹੁੰਦੀ ਹੈ, ਬਾਲ ਭੌਰੀਆਂ ਦੇ ਬਿਲਕੁਲ ਜਿਹੜੇ ਕਲੀਅਰ ਹੈ। ਤੇ ਬਾਕੀ ਮਾਰਕਿੰਗ ਵਗੈਰਾ ਤੁਸੀਂ ਕੰਨਾਂ ਕੁੰਨਾਂ ਪੱਖੋਂ ਤੁਸੀਂ ਦੇਖ ਹੀ ਸਕਦੇ ਹੋ, ਬੱਚੀ ਨੂੰ ਵੀ ਤੇ ਘੋੜੀ ਨੂੰ ਵੀ, ਦੋਨੇ ਬਹੁਤ ਸ਼ਾਨਦਾਰ ਤੇ ਬਹੁਤ ਸੋਹਣਾ ਜੋੜੀ ਹੈ। ਤੇ ਜੇ ਕਿਸੇ ਨੇ ਜੋੜੀ ਲੈਣੀ ਹੋ, ਤੁਸੀਂ ਜੋੜੀ ਵੀ ਲੈ ਸਕਦੇ ਆ। ਤੇ ਜੇ ਤੁਸੀਂ ਇਕੱਲੀ ਬਸ਼ੇਰੀ ਤੇ ਜਾਂ ਇਕੱਲੀ ਘੋੜੀ ਲੈਣੀ ਹੋਵੇ ਤਾਂ ਥੱਲੇ ਦਿੱਤੇ ਨੰਬਰ 'ਤੇ ਬੇਲੀਓ ਕੰਟੈਕਟ ਕਰ ਲਿਓ ਤੇ ਤੁਸੀਂ ਲੈ ਸਕਦੇ ਹੋ। ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ ਨੈਕਸਟ ਜਾਨਵਰ ਲੈ ਕੇ ਆਵਾਂਗੇ। ਲਗਭਗ ਚੌਦਾਂ ਪੰਦਰਾਂ ਜਾਨਵਰ ਇਸ ਟਾਈਮ ਆਪਣੇ ਕੋਲੇ ਜਿਹੜੇ ਫਾਰਮ 'ਤੇ ਹਰ ਰੇਟ ਦੇ ਜਾਨਵਰ ਹੈਗੇ ਆ। ਤੇ ਹੋਰ ਵੀ ਜਾਨਵਰ ਲੈਣਾ ਹੋਇਆ ਤਾਂ ਵੀਡੀਓ ਦੇਖ ਕੇ ਤੁਸੀਂ ਉਹਦੇ ਲਈ ਵੀ ਕੰਟੈਕਟ ਕਰ ਸਕਦੇ ਹੋ। ਹੋਰ ਵੀਡੀਓ ਵੀ ਆਪਣੀਆਂ ਚੈਨਲ ਦੇ ਉੱਪਰ ਪਾਈਆਂ ਹੋਈਆਂ। ਤੇ ਆਹ ਤੁਸੀਂ ਬੱਚੀ ਦੇਖੀ, ਕਿੱਦਾਂ ਲੱਗੀ ਦੱਸਿਓ। ਮਿਲਦੇ ਆ ਨਵੇਂ ਜਾਨਵਰ ਤੇ ਨਵੀਂ ਵੀਡੀਓ ਦੇ ਵਿੱਚ। ਧੰਨਵਾਦ।